ਇਹ ਇੱਕ ਮਾਤਾ ਦਾ ਘਰ ਹੈ ਤੇ ਮਾਤਾ ਦੀਆਂ ਧੀਆਂ ਹੀ ਨੇ, ਪੁੱਤ ਵੀ ਨਹੀਂ ਹੈ ਕੋਈ, ਪਰ ਹੁਣ ਆਪਣੀਆਂ ਧੀਆਂ ਕੋਲ ਗਈ ਹੋਈ ਜਾਂ ਕਿਵੇਂ। ਤੇ ਇਹ ਹਾਲਾਤ ਤੁਸੀਂ ਵੇਖੋ ਅੰਦਰ ਦੇ, ਬਹੁਤ ਮਾੜੇ ਹਾਲਾਤ ਨੇ ਬਾਈ ਜੀ। ਸਮਾਨ ਵੀ ਨਹੀਂ ਹੈਗਾ ਅੰਦਰ, ਮੰਜਾ ਵਗੈਰਾ ਸਭ ਕੁਝ ਟੁੱਟ ਗਿਆ ਬਾਈ ਜੀ, ਬਹੁਤ ਨੁਕਸਾਨ ਹੈ। ਮੈਂ ਉਹੀ ਕਹਿੰਦਾ ਵੀ ਆਪਾਂ ਰੱਜੇ ਹੋਏ ਨੂੰ ਰਜਾਈ ਜਾ ਰਹੇ ਹਾਂ, ਜਿੱਥੇ ਲੋੜ ਹੈ ਉੱਥੇ ਨਹੀਂ ਆਇਆ ਜਾ ਰਿਹਾ। ਭੈਣ, ਤੁਹਾਡਾ ਘਰ ਹੈ?
ਹਾਂਜੀ, ਸਾਡਾ ਹੀ ਵੀਰ ਜੀ।
ਮੰਮੀ?
ਮੰਮੀ ਮੇਰੀ ਭੈਣ ਛੋਟੀ ਕਰਿੰਦੀ, ਮੈਂ ਵੀ ਅੱਜ ਹੀ ਆਈ ਸਹੁਰਿਆਂ ਤੋਂ।
ਭਰਾ ਹੈ ਨਹੀਂ ਕੋਈ?
ਨਹੀਂ, ਭਰਾ ਨਹੀਂ ਸਾਡਾ, ਅਸੀਂ ਤਿੰਨੇ ਭੈਣਾਂ ਹੀ ਆ।
ਚਲ ਕੋਈ ਨਾ, ਦਿਲ ਨਹੀਂ ਛੋਟਾ ਕਰਨਾ ਭੈਣ ਮੇਰੀ, ਅਸੀਂ ਭਰਾ ਨਹੀਂ ਹੈਂ? ਕੋਈ ਨਾ, ਤੂੰ ਸਾਡੀ ਭੈਣ ਆ ਬੜੀ। ਹਾਲਾਤ ਬਹੁਤ ਮਾੜੇ ਆ ਬਾਈ। ਲੈਂਟਰ ਲੂੰਟਰ ਆ ਤਾਂ ਨਹੀਂ ਡਿੱਗੇ ਛੱਤ?
ਛੱਤ ਡਿੱਗਣੀ ਵਾਲੀ ਹੈ, ਗਲੀ ਪਈ ਜੇ।
ਇੱਥੇ ਰਹਿੰਦੇ ਸੀ ਤੁਸੀਂ ਭੈਣ? ਇੱਥੇ ਹੀ ਰਹਿੰਦੇ ਸੀ, ਇਸੇ ਘਰ 'ਚ ਰਹਿੰਦੇ ਸੀਗੇ?
ਹਾਂਜੀ ਹਾਂਜੀ, ਇਸੇ ਘਰ 'ਚ, ਇੱਥੇ ਹੀ ਆ।
ਇਹ ਪਿੰਡ ਦੇ ਗਵਾਹੀ ਦੇ ਰਹੇ ਆ ਵੀ ਇੱਥੇ ਰਹਿੰਦੇ ਸੀ ਭਾਈ, ਪਰ ਹਾਲਾਤ ਇਸ ਤਰ੍ਹਾਂ ਲੱਗਦਾ ਜਿਵੇਂ ਆ ਦੇਖੋ, ਤੁਹਾਨੂੰ ਸਾਫ਼ ਤੌਰ ਤੇ ਸਾਹਮਣੇ ਇਹਦੇ ਨਾਲ ਹੀ ਪਤਾ ਲੱਗ ਜਾਂਦਾ ਵੀ ਰਹਿੰਦੇ ਸੀਗੇ ਬਾਈ। ਆ ਸਾਰਾ ਸਮਾਨ ਸਮੂਨ ਉਵੇਂ ਹੀ ਪਿਆ। ਕਿੰਨਾ ਕਿੰਨਾ ਸੀਗਾ ਜੀ ਪਾਣੀ?
ਨਾ ਨਾ, ਪਾਣੀ ਮੜਾ ਇੰਨਾ ਬਹੁਤ ਜ਼ਿਆਦਾ ਸੀ।
ਲਗਭਗ 8 ਫੁੱਟ ਪਾਣੀ ਸੀਗਾ, 7 ਫੁੱਟ।
ਹਾਂਜੀ, ਹਾਂ, 8 ਫੁੱਟ ਆ।
ਬਾਈ ਜੀ ਦੇਖੋ, ਬਿਮਾਰੀਆਂ ਵੀ ਲੱਗ ਸਕਦੀਆਂ। ਇਹਨਾਂ ਪਰਿਵਾਰਾਂ ਨੂੰ ਲੋੜ ਹੈ, ਇੱਥੇ ਪਹੁੰਚੋ। ਇਹ ਤੁਹਾਡਾ ਦਸਵੰਧ ਆ ਸਹੀ ਥਾਂ ਦੇ ਉੱਤੇ ਲੱਗ ਸਕੇ। ਆ ਮੰਜੇ ਪਏ ਆ ਜੀ, ਆ ਟੁੱਟ ਗਏ ਸਭ ਕੁਝ। ਆ ਨੰਬਰ ਹੈ ਜੀ, ਨੰਬਰ ਨੋਟ ਕਰ ਲਓ, 9622004315। ਤਾਂ ਇਹ ਇਹਨਾਂ ਨੂੰ ਫੋਨ ਕਰਕੇ ਵੀ ਕਿਹੜੀ ਥਾਂ ਹੈਗੀ ਆ, ਉਹ ਤੁਸੀਂ ਲੋਕੇਸ਼ਨ ਵਗੈਰਾ ਵੀ ਮੰਗਵਾ ਸਕਦੇ ਹੋ। ਪਰ ਮੇਰਾ ਭਰਾ, ਮੇਰੀ ਬੇਨਤੀ ਹੈ ਵੀ ਮਾਇਆ ਜਿਹੜੀ ਪਾਉਣੀ ਹੈ ਨਾ, ਉਹ ਇਸ ਤਰ੍ਹਾਂ ਨਾ ਪਾਇਓ, ਮਦਦ ਕਰ ਦਿਓ ਆ ਕੇ। ਇਹ ਮਾਤਾ ਦੀਆਂ ਫੋਟੋਆਂ ਆ,
ਮਾਤਾ ਦੀਆਂ, ਜੋ ਸਾਰਾ ਭਿੱਜਾ ਕੱਢਿਆ।
ਵੀਰੋ ਮਾਤਾ ਦੀਆਂ। ਵੀਰ ਕੌਰ ਹੈ ਜੀ ਮਾਤਾ ਦਾ ਨਾਮ ਤੇ ਜੋਗਿੰਦਰ ਸਿੰਘ ਦੇ ਪਤਨੀ ਆ। ਕੋਈ ਨਹੀਂ ਭੈਣੇ, ਤੇ ਦਿਲ ਨਹੀਂ ਛੋਟਾ ਕਰਨਾ, ਠੀਕ ਹੈ? ਵੀਰ ਆਉਣਗੇ ਤੇਰੇ, ਸਾਰੀ ਮਦਦ ਕਰਕੇ ਜਾਣਗੇ, ਮਾਤਾ ਦਾ ਵਧੀਆ ਕੋਠਾ ਛੱਤ ਵਗੈਰਾ ਪਾ ਕੇ ਜਾਣਗੇ। ਹੈ ਪਿੰਡ Ajnala, Ajnala ਦਾ ਹਲਕਾ Ajnala ਦਾ ਪਿੰਡ malakpur, ਜਿਹਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਇਹ ਇੱਕ ਮਾਤਾ ਦਾ ਘਰ ਹੈ ਤੇ ਮਾਤਾ ਦੀਆਂ ਧੀਆਂ ਹੀ ਨੇ, ਪੁੱਤ ਵੀ ਨਹੀਂ ਹੈ ਕੋਈ, ਪਰ ਹੁਣ ਆਪਣੀਆਂ ਧੀਆਂ ਕੋਲ ਗਈ ਹੋਈ ਜਾਂ ਕਿਵੇਂ। ਤੇ ਇਹ ਹਾਲਾਤ ਤੁਸੀਂ ਵੇਖੋ ਅੰਦਰ ਦੇ, ਬਹੁਤ ਮਾੜੇ ਹਾਲਾਤ ਨੇ ਬਾਈ ਜੀ, ਸਮਾਨ ਵੀ ਨਹੀਂ ਹੈਗਾ ਅੰਦਰ। ਤੇ ਇਹ ਧੀ ਮੰਜਾ ਵਗੈਰਾ ਸਭ ਕੁਝ ਟੁੱਟ ਗਿਆ, ਗੱਦੇ ਵੀ ਦਿਖਾ ਦਿਓ ਗੁਰਪ੍ਰੀਤ, ਇਹ ਸਾਰਾ ਦਿਖਾ ਦਿਓ ਯਾਰ। ਬਾਈ ਜੀ ਬਹੁਤ ਨੁਕਸਾਨ ਹੈ। ਮੈਂ ਉਹੀ ਕਹਿੰਦਾ ਵੀ ਆਪਾਂ ਰੱਜੇ ਹੋਏ ਨੂੰ ਰਜਾਈ ਜਾ ਰਹੇ ਹਾਂ, ਜਿੱਥੇ ਲੋੜ ਹੈ ਉੱਥੇ ਨਹੀਂ ਆਇਆ ਜਾ ਰਿਹਾ। Ajnala ਤਹਿਸੀਲ ਦਾ ਪਿੰਡ malakpur. ਹੁਣ ਮੇਰਾ ਵੀਰ ਆਏ ਨਾ ਕਹਿ ਦਿਓ ਇਹਨਾਂ ਦਾ ਆਹ ਦੇ ਦਿਓ ਜੀ ਸਾਨੂੰ, ਤਾਂ ਅਸੀਂ ਬੈਠੇ ਸੇਵਾ ਕਰਨੀ। ਬਾਈ ਆ ਜਾਓ, ਜੇ ਤੁਸੀਂ ਇੰਨਾ ਕਰਦੇ ਹੋ ਨਾ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਕਿਸੇ ਨੂੰ ਵੀ ਭੇਜ ਦਿਓ। ਜਿਹੜੀ ਮਾਇਆ ਦੇ ਨਾਲ 10 ਪਰਿਵਾਰਾਂ ਦਾ ਹੀਲਾ ਹੋ ਸਕਦਾ, ਮਦਦ ਹੋ ਸਕਦੀ ਹੈ, ਉਹ ਤੁਸੀਂ ਇੱਕ ਪਰਿਵਾਰ ਨੂੰ ਦੇ ਦਿੰਦੇ ਹੋ। ਇਸ ਕਰਕੇ ਅਸੀਂ ਕਹਿੰਦੇ ਵੀ ਇੱਥੇ ਆ ਕੇ ਇਹਨਾਂ ਦੇ ਘਰ ਬਣਾਉਣੇ ਆ, ਕਿਸੇ ਨੂੰ ਬੈੱਡਾਂ ਦੀ ਲੋੜ ਹੈ, ਗੱਦਿਆਂ ਦੀ ਲੋੜ ਹੈ, ਤਾਂ ਇਹ ਭੈਣ, ਇਹਨਾਂ ਭੈਣ ਤੁਹਾਡਾ ਘਰ ਹੈ?
ਹਾਂਜੀ, ਸਾਡਾ ਹੀ ਵੀਰ ਜੀ।
ਮੰਮੀ?
ਮੰਮੀ ਮੇਰੀ ਭੈਣ ਛੋਟੀ ਕਰਿੰਦੀ, ਮੈਂ ਵੀ ਅੱਜ ਹੀ ਆਈ ਸਹੁਰਿਆਂ ਤੋਂ।
ਕਿੱਥੇ ਸਹੁਰੇ?
ਮੇਰੇ ਫਤਿਹਗੜ੍ਹ।
ਇੱਥੇ ਰਹਿੰਦੇ ਸੀ?
ਹਾਂਜੀ।
ਆਉਂਦੀ ਹੁੰਦੀ ਸੀ ਤੂੰ ਮਾਂ ਕੋਲ ਕਦੇ?
ਹਾਂਜੀ, ਆਉਂਦੇ ਰਹੇ ਆ। ਡੈਡੀ ਸਾਡੇ ਦੀ ਡੈਥ ਹੋ ਗਈ।
ਅੱਛਾ, ਭਰਾ ਹੈ ਨਹੀਂ ਕੋਈ?
ਹਾਂਜੀ। ਨਹੀਂ, ਭਰਾ ਨਹੀਂ ਸਾਡਾ, ਅਸੀਂ ਤਿੰਨੇ ਭੈਣਾਂ ਹੀ ਆ।
ਚੱਲ ਕੋਈ ਨਾ, ਦਿਲ ਨਹੀਂ ਛੋਟਾ ਕਰਨਾ ਭੈਣ ਮੇਰੀ, ਅਸੀਂ ਭਰਾ ਨਹੀਂ ਹੈ? ਕੋਈ ਨਾ, ਤੂੰ ਸਾਡੀ ਭੈਣ ਆ ਬੜੀ। ਕੋਈ ਨੀ। ਹਾਲਾਤ ਬਹੁਤ ਮਾੜੇ ਆ ਬਾਈ। ਕਿੰਨੀ ਦੇਰ ਤੋਂ ਇੱਥੇ ਰਹਿੰਦੇ ਸੀ?
ਹਾਂਜੀ, ਆਹ ਮੇਰੇ ਤਾਏ ਜੀ ਹੋਣੀ ਆ, ਇੱਥੇ ਹੀ ਜੰਮੇ ਪਲੇ ਅਸੀਂ।
ਅੱਛਾ,
ਇਸੇ ਘਰ 'ਚ ਹੀ। ਹਾਂਜੀ।
ਇੱਥੇ ਪਸ਼ੂ ਵਗੈਰਾ ਵੀ ਰੱਖੇ ਹੋਏ ਸੀ?
ਹਾਂਜੀ।
ਤੇ ਨਹੀਂ, ਜਦੋਂ ਹੜ੍ਹ ਵਗੈਰਾ ਆਏ ਉਦੋਂ ਰੱਖੇ ਸੀ?
ਨਹੀਂ, ਪਹਿਲਾਂ ਮੇਰੇ ਜੇ ਡੈਡੀ ਜਿੰਦੇ ਹੁੰਦੇ ਉਦੋਂ ਰੱਖੇ ਹੀ, ਹੁਣ ਨਹੀਂ।
ਡੈਡੀ ਦੀ ਕਦੋਂ ਡੈਥ ਹੋਈ?
ਡੈਡੀ ਦੀ ਕਿੰਨੇ ਸਾਲ ਹੋ ਗਏ ਸੋਹਣੇ ਡੈਥ ਹੋਈ?
2022 ਚ ਹੋਈ।
2022 ਚ।
ਇਹ ਤੁਹਾਡੇ ਬੇਟਾ, ਠੀਕ ਹੈ।
ਇਹ ਮੇਰਾ ਬੇਟਾ।
ਤੇ
ਆ ਮੇਰਾ ਤਾਇਆ ਜੀ ਵੱਡਾ।
ਸਤਿ ਸ਼੍ਰੀ ਅਕਾਲ ਜੀ। ਹਾਲਾਤ ਬਹੁਤ ਮਾੜੇ ਹੋਏ ਹੈ।
ਮਾੜੇ ਆ ਜੀ, ਬਹੁਤ ਮੰਦਾ ਹਾਲ ਆ ਤੇ ਬਿਸਤਰੇ ਵੀ ਰੁੜ ਰੁੜ ਗਏ ਆ, ਪੇਟੀ ਪਾਟੀ ਵੀ ਮੋਧੀ ਸਿੱਧੀ ਹੋਈ ਆ। ਸਾਰੇ ਮੰਦਾ ਹਾਲ ਆ ਵਿਚਾਰੇ ਨੇ, ਨਿੱਕੇ ਨਿੱਕੇ ਵਿਚਾਰੀ ਬੁੜੀ ਤੇ ਉੱਥੇ ਗਈ ਕੁੜੀਆਂ ਕੋ।
ਕਿੰਨੀ ਕੁ ਉਮਰ ਮਾਤਾ ਦੀ?
ਉਹਦੀ 60-70 ਸਾਲ ਦੇ ਆ।
70। ਤੁਹਾਡੀ ਕਿੰਨੀ ਹੋ ਗਈ ਉਮਰ?
ਮੇਰੀ 80 90 ਆ, 90 ਸਾਲ ਆ। ਇਹ ਛੋਟਾ ਮੇਰਾ ਭਰਾ ਹੈ।
ਅੱਛਾ, ਸਾਰਾ ਕੁਛ ਇਹ ਰੁੜ ਗਿਆ?
ਹਾਂਜੀ। ਹਾਂ, ਇਹ ਛੋਟਾ ਭਰਾ ਸਾਡਾ ਚੌਥੇ ਦਾ। ਹਾਂਜੀ।
ਉਹ ਲੈਂਟਰ ਲੂੰਟਰ ਆ ਤਾਂ ਨਹੀਂ ਡਿੱਗੇ, ਛੱਤ?
ਛੱਤ ਡਿੱਗਣੀ ਵਾਲੀ ਹੈ, ਗਲੀ ਪਈ ਜੇ, ਗਲੀ ਪਈ ਆ।
ਆਪਾਂ ਦੇਖ ਲਈਏ ਇੱਕ ਵਾਰ।
ਤੂੰ ਦੇਖ ਲਓ ਵੀਰੋ, ਅੰਦਰ ਵੇਖੋ ਨਾ।
ਇੱਥੇ ਰਹਿੰਦੇ ਸੀ ਤੁਸੀਂ? ਭੈਣ ਇੱਥੇ ਹੀ ਰਹਿੰਦੇ ਸੀ? ਇਸੇ ਘਰ 'ਚ ਰਹਿੰਦੇ ਸੀਗੇ?
ਹਾਂਜੀ ਹਾਂਜੀ, ਇਸੇ ਘਰ 'ਚ, ਇੱਥੇ ਹੀ।
ਇੱਥੇ ਰਹਿੰਦੇ,
ਹਾਂਜੀ,
ਇੱਥੇ ਜੰਮੇ ਪਲੇ, ਇੱਥੇ ਰਹਿੰਦੇ ਸੀ।
ਇੱਥੇ ਰਹੇ।
ਇਹ ਹੀ ਸਾਡਾ ਘਰ।
ਹਾਂਜੀ।
ਇਹ ਪਿੰਡ ਦੇ ਗਵਾਹੀ ਦੇ ਰਹੇ ਆ ਵੀ ਇੱਥੇ ਰਹਿੰਦੇ ਸੀ ਭਾਈ, ਪਰ ਹਾਲਾਤ ਇਸ ਤਰ੍ਹਾਂ ਲੱਗਦਾ ਜਿਵੇਂ ਆ ਦੇਖੋ ਤੁਹਾਨੂੰ ਸਾਫ਼ ਤੌਰ ਤੇ ਸਾਹਮਣੇ ਇਹਦੇ ਨਾਲ ਹੀ ਪਤਾ ਲੱਗ ਜਾਂਦਾ ਵੀ ਰਹਿੰਦੇ ਸੀਗੇ ਬਾਈ। ਆ ਸਾਰਾ ਸਮਾਨ ਸਮੂਨ ਉਵੇਂ ਹੀ ਪਿਆ।
ਆ ਸਾਰਾ ਇਹਨਾਂ ਦਾ ਭਿੱਜ ਭੁੱਜ ਗਿਆ ਸਾਰਾ।
ਕਿੰਨਾ ਮੰਦਾ ਹਾਲ ਹੈ ਬਹੁਤ।
ਕਿੰਨਾ ਕਿੰਨਾ ਸੀਗਾ ਜੀ ਪਾਣੀ?
ਨਾ ਨਾ, ਪਾਣੀ ਬੜਾ ਇੰਨਾ ਬਹੁਤ ਜ਼ਿਆਦਾ ਸੀ।
ਲਗਭਗ 8 ਫੁੱਟ ਪਾਣੀ ਸੀਗਾ, 7 ਫੁੱਟ?
ਹਾਂਜੀ ਹਾਂ, 8 ਫੁੱਟ ਆ।
8 ਫੁੱਟ।
ਹਾਂਜੀ ਹਾਂ, ਇਹ ਛੱਤ ਨੂੰ ਲੱਗਣ ਵਾਲੀ ਗੱਲ ਹੈ।
ਬਾਈ ਜੀ ਦੇਖੋ, ਬਿਮਾਰੀਆਂ ਵੀ ਲੱਗ ਸਕਦੀਆਂ ਇਹਨਾਂ ਪਰਿਵਾਰਾਂ ਨੂੰ ਲੋੜ ਹੈ, ਇੱਥੇ ਪਹੁੰਚੋ। ਇਹ ਤੁਹਾਡਾ ਜਿਹੜੀ ਤੁਹਾਡਾ ਦਸਵੰਧ ਆ ਸਹੀ ਥਾਂ ਦੇ ਉੱਤੇ ਲੱਗ ਸਕੇ। ਆ ਮੰਜੇ ਪਏ ਆ ਜੀ, ਆ ਟੁੱਟ ਗਏ ਸਭ ਕੁਝ। ਤੇ ਆ ਕਿਤਾਬਾਂ ਕਿਹਦੀਆਂ ਪਈ ਸੀਗੀਆਂ?
ਇਹ ਬੇਟੇ ਦੀਆਂ, ਛੋਟਾ ਮੇਰੇ ਤੋਂ ਮੇਰਾ ਭਣੇਵਾਂ ਸੀ।
ਹਾਂ,
ਉਹਦੀਆਂ ਇੱਥੇ ਵਿਚਾਰੇ ਦੀਆਂ ਭਿੱਜ ਗਈਆਂ, ਇੱਥੇ ਰੱਖੀਆਂ।
ਉਹ ਇੱਥੇ ਰੱਖੀਆਂ ਸੀ। ਅੱਛਾ,
ਸਕੂਲ ਜਾਂਦਾ ਸੀ ਨਾ ਇੱਥੇ। ਹਾਂਜੀ, ਤਾਂ ਕਰਕੇ।
ਤੇ ਤੁਸੀਂ ਕਦੋਂ ਆਏ ਫਿਰ?
ਅਸੀਂ ਤੇ ਆ ਪਾਣੀ ਲੱਥਾ ਤੇ ਹੁਣ ਆਏ ਆ।
ਆ ਕੱਪੜੇ ਕੁੱਪੜੇ ਅੱਜ
ਅੱਜ ਹੀ ਆਏ। ਹਾਂਜੀ, ਅੱਜ ਹੀ ਆਣ ਕੇ ਆ ਕੱਢੇ ਕੁੱਡੇ ਜੋ ਬਾਹਰ।
ਧੋਤੇ ਫਿਰ?
ਆਹ ਸੁੱਕਣੇ ਓਦਾਂ ਹੀ ਪਾ ਪੂ ਦਿੱਤੇ, ਧੋਤੇ ਨਹੀਂ।
ਅੱਛਾ,
ਹਾਂਜੀ।
ਬਾਬਾ ਜੀ, ਉਧਰ ਪਿੱਛੇ ਝਾਤੀ ਮਾਰੋ।
ਹਾਂਜੀ ਹਾਂ, ਕੋਈ ਨਹੀਂ ਭੈਣੇ, ਤੇ ਦਿਲ ਨਹੀਂ ਛੋਟਾ ਕਰਨਾ, ਠੀਕ ਹੈ?
ਠੀਕ ਹੈ ਵੀਰ।
ਵੀਰ ਆਉਣਗੇ ਤੇਰੇ, ਸਾਰੀ ਮਦਦ ਕਰਕੇ ਜਾਣਗੇ, ਮਾਤਾ ਦਾ ਵਧੀਆ ਕੋਠਾ ਛੱਤ ਵਗੈਰਾ ਪਾ ਕੇ ਜਾਣਗੇ।
ਠੀਕ। ਠੀਕ।
ਹੈ ਠੀਕ ਹੈ।
ਠੀਕ ਹੈ ਵੀਰੇ।
ਨਾਮ ਦੱਸੋ ਮੈਨੂੰ,
ਨਾਮ ਰਾਜ।
ਮਾਤਾ ਦਾ ਕੀ ਨਾਮ ਸੀ?
ਨਾ ਵੀਰੋ।
ਹਾਂਜੀ, ਵੀਰੋ।
ਵੀਰੋ।
ਪੂਰਾ ਨਾਮ ਤੁਹਾਡਾ?
ਵੀਰੋ ਹੀ ਉਹਦਾ ਨਾਮ।
ਪੂਰਾ ਨਾਮ?
ਮੇਰਾ ਪੂਰਾ ਨਾਮ ਰਾਜ।
ਰਾਜ।
ਹਾਂਜੀ।
ਤੇ ਮਾਤਾ ਦਾ ਨਾਮ ਹੈ ਵੀਰੋ।
ਹਾਂਜੀ।
ਤੁਹਾਡਾ ਫੋਨ ਨੰਬਰ ਕੋਈ
ਦੇ ਸੋਹਣੇ, ਕਿੱਥੇ ਗਿਆ ਸੋਹਣੇ ਫੋਨ ਨੰਬਰ ਦੇ।
ਦੇ ਪੁੱਤਰ ਆ ਜਾ। ਤੇਰਾ ਨਾਮ ਕੀ ਵੀਰ?
ਮੇਰਾ ਨਾਂ ਸੋਨਾ ਜੀ।
ਸੋਹਣਾ, ਵੈਸੇ ਹੀ ਸੋਹਣਾ ਤੂੰ ਤਾਂ ਭਰਾ ਹੈ।
ਹਾਂਜੀ। ਆ ਨੰਬਰ।
ਨਾਨੀ ਦਾ ਇਹ?
ਨਹੀਂ ਨਹੀਂ, ਉਹ ਭਰਾ ਦਾ ਛੋਟੇ ਦਾ, ਜਿਹੜਾ ਇੱਥੇ ਮਾਸੀ ਦਾ ਮੁੰਡਾ ਲਾਗੇ ਰਹਿੰਦਾ ਨਾ,
ਨੰਬਰ ਤੇ ਸਾਡਾ ਫੋਨ।
ਅੱਛਾ ਠੀਕ ਹੈ।
ਉਹਨਾਂ ਦਾ ਹੀ।
ਆ ਨੰਬਰ ਹੈ ਜੀ, ਨੰਬਰ ਨੋਟ ਕਰ ਲਓ, 9622004315, 9622004315। ਤਾਂ ਇਹ ਇਹਨਾਂ ਨੂੰ ਫੋਨ ਕਰਕੇ ਵੀ ਕਿਹੜੀ ਥਾਂ ਹੈਗੀ ਆ, ਉਹ ਤੁਸੀਂ ਲੋਕੇਸ਼ਨ ਵਗੈਰਾ ਵੀ ਮੰਗਵਾ ਸਕਦੇ ਹੋ। ਪਰ ਮੇਰਾ ਭਰਾ, ਮੇਰੀ ਬੇਨਤੀ ਹੈ ਵੀ ਮਾਇਆ ਜਿਹੜੀ ਪਾਉਣੀ ਹੈ ਨਾ, ਉਹ ਇਸ ਤਰ੍ਹਾਂ ਨਾ ਪਾਇਓ, ਮਦਦ ਕਰ ਦਿਓ ਆ ਕੇ। ਇਹ ਮਾਤਾ ਦੀਆਂ ਫੋਟੋਆਂ ਆ,
ਇਹ ਹਾਂਜੀ, ਮਾਤਾ ਦੀਆਂ ਜੋ ਸਾਰਾ ਭਿੱਜਾ ਕੱਢਿਆ।
ਵੀਰੋ ਮਾਤਾ ਦੀਆਂ।
ਹਾਂਜੀ ਹਾਂਜੀ।
ਵੀਰ ਕੌਰ ਹੈ ਜੀ ਮਾਤਾ ਦਾ ਨਾਮ, ਤੇ ਜੋਗਿੰਦਰ ਸਿੰਘ ਦੇ ਪਤਨੀ ਆ।
ਹਾਂਜੀ ਹਾਂਜੀ।
ਵੀਰ ਕੌਰ ਤੋਂ ਵੀਰੋ ਕਰਿਆ ਹੋਇਆ,
ਉਹ ਕਿਸੇ ਨੇ ਲਿਖਤਾ ਹੋਣਾ।
ਠੀਕ ਹੈ।
ਹਾਂਜੀ, ਲਿਖਣ ਵਾਲੇ ਕਰ ਦਿੰਦੇ ਆ ਨਾ।
ਹਲੋ ਵੋਟਰ ਕਾਰਡ ਆ, ਵੋਟਰ ਕਾਰਡ ਜਿਹਦਾ
ਆ ਸਾਰਾ ਸਮਾਨ ਕੱਢਿਆ ਜੋ ਭਿੱਜਾ।
Ajnala, malakpur, ਠੀਕ ਹੈ। ਕੋਈ ਸਰਕਾਰ ਵੱਲੋਂ ਕੋਈ ਆਇਆ ਹੋਵੇ ਭੈਣ, ਕੋਈ ਕਹਿਣ ਵੀ ਹਾਂ ਅਸੀਂ ਭਾਈ ਤੁਹਾਨੂੰ?
ਇਹ ਨਹੀਂ ਜੋ ਪਤਾ, ਮੈਂ ਤੇ ਸਹੁਰੇ ਰਹਿੰਦੀ ਹਾਂ, ਮੇਰੀ ਇੱਥੇ ਕੋਈ ਆਇਆ ਹੀ ਨਹੀਂ,
ਇੱਥੇ ਕੋਈ ਨਹੀਂ ਆਇਆ ਜੀ?
ਨਹੀਂ, ਕੋਈ ਨਹੀਂ ਆਇਆ ਭਾਜੀ ਇੱਥੇ।
ਬਾਅਦ ਚ ਆਏ ਮੇਰੇ ਆ ਵੀਰ ਆ ਇਹਨਾਂ ਨੂੰ, ਇਹ ਚਾਚੇ ਦੇ ਤਾਏ ਦੇ ਮੁੰਡਾ।
ਨਾ, ਕੋਈ ਨਹੀਂ ਆਇਆ ਇੱਧਰ।
ਤਾਏ ਦਾ ਮੁੰਡਾ, ਠੀਕ।
ਹਾਂਜੀ, ਇੱਥੇ ਕੋਈ ਨਹੀਂ, ਬਸ ਇਹੋ ਵਿਚਾਰੇ ਤੁਹਾਡੇ ਵਾਂਗੂ ਆਉਂਦੇ ਉਹ
ਹਾਂਜੀ, ਇਹਨਾਂ ਨੂੰ
ਕੋਈ 5-5 ਹਜ਼ਾਰ ਰੁਪਇਆ ਦੇ ਕੇ ਗਿਆ ਸੀ ਕੋਈ?
ਤੇ
ਨਹੀਂ, ਇੱਥੇ ਸਾਨੂੰ ਤੇ
ਇੱਥੇ ਨੀ ਇਹਨਾਂ ਨੂੰ ਤਾਂ ਮਿਲੇ।
ਉਹ ਉਧਰ ਮੂਹਰੇ ਦੇ ਗਿਆ ਫਿਰ, ਹੈਂ।
ਹਾਂ, ਉਧਰ ਮੂਹਰੇ ਦੇ ਗਏ ਉਹ।
ਅਸਾਂ ਦੇ ਕੇ ਨਹੀਂ।
ਇਹਨਾਂ ਨੂੰ ਨਹੀਂ ਦੇ, ਕਿਉਂਕਿ ਇੱਥੇ ਰਹਿ ਹੀ ਨਹੀਂ ਰਹੇ ਮਾਤਾ।
ਇਹ ਰਹੇ ਨਹੀਂ ਨਾ, ਮਾਤਾ ਨਹੀਂ ਹੈ।
ਹਾਂ ਹਾਂ ਹਾਂ।
ਹਾਂ।
ਤੇ
ਅਸੀਂ ਵੀ ਇੱਥੇ ਹਾਂ ਵੀ ਸਾਨੂੰ ਮਿਲੇ ਨਹੀਂ ਗਏ, ਸਾਨੂੰ ਤੇ ਦਿੱਤਾ ਕੋਈ ਨਹੀਂ ਗਏ।
ਸਮਾਨ ਸਮੂਨ ਵੀ ਰੁੜ ਗਿਆ ਭੈਣ ਕੋਈ?
ਹਾਂਜੀ ਹਾਂਜੀ।
ਠੀਕ।
ਹੈਗੇ ਮਾਤਾ ਦੇ ਬਿਸਤਰੇ ਬੁਸਤਰੇ ਹੀ ਆ ਤੇ ਕੁਛ ਆ ਜੋ ਪਏ ਜਿਹੜੇ ਰਹਿ ਰੂ ਗਏ ਇੱਥੇ।
ਚਲੋ ਠੀਕ ਹੈ, ਤਾਂ ਜ਼ਰੂਰ ਬੇਨਤੀ ਹੈ ਜੀ ਵੀ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ।
ਕੋਈ ਗਲੇ ਗੁਲੇ ਬਾਹਰ।
ਇੱਥੇ ਬਹੁਤ ਘੱਟ ਲੋਕ ਆਏ ਆ। ਬਹੁਤ ਥਾਵਾਂ ਦੇ ਉੱਤੇ ਜਿੱਥੇ ਪਬਲਿਸਿਟੀਆਂ ਹੋ ਗਈਆਂ, ਕੋਈ ਕਲਾਕਾਰ ਪੁੱਜ ਗਏ, ਕੋਈ ਚੈਨਲਾਂ ਨੇ ਦਿਖਾਤਾ, ਬਸ ਉੱਥੇ ਹੀ ਆਪਾਂ ਸੀਮਿਤ ਰਹਿ ਗਏ, ਕੋਸ਼ਿਸ਼ ਕੀਤੀ ਨਹੀਂ ਆ ਮਤਲਬ ਕਿ ਆਪਾਂ ਨੇ ਵੀ। ਤਾਂ ਮੇਰੀ ਬੇਨਤੀ ਆ ਬਾਈ ਜੀ, ਬਹੁਤ ਨੁਕਸਾਨ ਹੋਇਆ ਪਿਆ ਇਹਨਾਂ ਪਰਿਵਾਰਾਂ ਦਾ ਪਿੰਡ malakpur ਦੇ ਵਿੱਚ, ਤਾਂ ਜ਼ਰੂਰ ਆਇਆ ਜਾਵੇ, ਕਿਉਂਕਿ ਮੈਂ ਇਕੱਲਾ ਇਕੱਲਾ ਘਰ ਇੱਥੋਂ ਦਾ ਤਾਂ ਦਿਖਾ ਰਿਹਾ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਇੱਥੇ ਨੁਕਸਾਨ ਕਾਫੀ ਹੈ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel.